ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News. ਤਾਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਪਟਿਆਲਾ ਰਾਜਪੁਰਾ ਰੋਡ ਨਜ਼ਦੀਕ ਛੋਟੀ ਨਦੀ ਦੀਆਂ ਨੇ, ਜਿੱਥੇ ਬੀਤੀ ਰਾਤ ਬਲਾਸਟ ਹੋਇਆ। ਤਾਂ ਦੱਸ ਦਈਏ ਕਿ ਅ, ਜਿਸ ਵੇਲੇ ਬਲਾਸਟ ਹੋਇਆ ਉਸ ਮੌਕੇ ਰਾਹਗੀਰਾਂ ਨੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਤਾਂ ਜ਼ਰੂਰ ਬੁਲਾ ਲਿਆ ਗਿਆ, ਪਰ ਅੱਗ ਤੇ ਕੜੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦਰਅਸਲ ਝੁੱਗੀਆਂ ਨੂੰ ਅੱਗ ਲੱਗੀ ਹੈ। ਹਾਲਾਂਕਿ ਅ, ਮੌਕੇ ਤੇ ਮੌਜੂਦ ਰਾਹਗੀਰਾਂ ਦਾ ਕਹਿਣਾ ਹੈ ਕਿ ਇੱਕ ਮਿਨੀ ਸਿਲੰਡਰ ਜਿਹੜਾ ਉਹ ਬਲਾਸਟ ਹੁੰਦਾ ਹੈ, ਜਿਸ ਦੇ ਕਰਕੇ ਅੱਗ ਇੰਨੀ ਕੁ ਜ਼ਿਆਦਾ ਫੈਲ ਜਾਂਦੀ ਹੈ ਅ, ਕਿ ਝੁੱਗੀਆਂ ਝੌਂਪੜੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਿਸੇ ਸ਼ਖਸ ਦੇ ਵੱਲੋਂ ਦਾ.ਰੂ ਪੀ ਕੇ ਉਹਨਾਂ ਦੀਆਂ ਝੁੱਗੀਆਂ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਜਿਸ ਦੇ ਕਾਰਨ ਸਾਰੀਆਂ ਝੁੱਗੀਆਂ ਸੜ ਕੇ ਸਵਾਹ ਹੋ ਜਾਂਦੀਆਂ ਨੇ। ਔਰ ਫਾਇਰ ਬ੍ਰਿਗੇਡ ਵਾਲਿਆਂ ਨੇ ਵੀ ਦੱਸਿਆ ਕਿ ਕਿਸੇ ਨੇ ਅ, ਦਾਰੂ ਪੀ ਕੇ ਸ਼ਰਾਬ ਦੇ ਵਿੱਚ ਨਸ਼ੇ ਦੇ ਵਿੱਚ ਧੁੱਤ ਹੋ ਕੇ ਇਹਨਾਂ ਝੁੱਗੀਆਂ ਨੂੰ ਅੱਗ ਲਗਾ ਦਿੱਤੀ ਗਈ। ਫਿਲਹਾਲ ਅੱਗ ਨੂੰ ਕਾਬੂ ਕਰਕੇ ਅ, ਕਹਿ ਸਕਦੇ ਹਾਂ ਕਿ ਮਸਲਾ ਸੁਲਝਾ ਦਿੱਤਾ ਗਿਆ ਹੈ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਾਫੀ ਜ਼ਿਆਦਾ ਉਹਨਾਂ ਗਰੀਬ ਲੋਕਾਂ ਦਾ ਨੁਕਸਾਨ ਜ਼ਰੂਰ ਹੋਇਆ ਜਿਨ੍ਹਾਂ ਦੇ ਇਹ ਰਹਿਣ ਬਸੇਰੇ ਸੀ। ਤਾਂ ਉਹ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ।
ਸੋ ਸਾਡੇ ਕੋਲ ਕੋਈ ਨੌ ਵੱਜ ਕੇ ਪਚਵੰਜਾ ਮਿੰਟ 'ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਅ, ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਤੇ ਅੱਗ ਲੱਗ ਗਈ ਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ। ਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਕਿ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ ਦੋ ਢਾਈ ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਜੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਦੂ- ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਵੀ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਮੈਂਬਰ ਸੀਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਅ, ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ। ਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਦਿੱਤੀ ਜਾਂ ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News. ਤਾਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਪਟਿਆਲਾ ਰਾਜਪੁਰਾ ਰੋਡ ਨਜ਼ਦੀਕ ਛੋਟੀ ਨਦੀ ਦੀਆਂ ਨੇ, ਜਿੱਥੇ ਬੀਤੀ ਰਾਤ ਬਲਾਸਟ ਹੋਇਆ। ਤਾਂ ਦੱਸ ਦਈਏ ਕਿ ਜਿਸ ਵੇਲੇ ਬਲਾਸਟ ਹੋਇਆ, ਉਸ ਮੌਕੇ ਰਾਹਗੀਰਾਂ ਨੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੂੰ ਤਾਂ ਜ਼ਰੂਰ ਬੁਲਾ ਲਿਆ ਗਿਆ, ਪਰ ਅੱਗ ਤੇ ਕੜੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਦਰਅਸਲ ਝੁੱਗੀਆਂ ਨੂੰ ਅੱਗ ਲੱਗੀ ਹੈ। ਹਾਲਾਂਕਿ ਮੌਕੇ ਤੇ ਮੌਜੂਦ ਰਾਹਗੀਰਾਂ ਦਾ ਕਹਿਣਾ ਹੈ ਕਿ ਇੱਕ ਮਿਨੀ ਸਿਲੰਡਰ ਜਿਹੜਾ ਉਹ ਬਲਾਸਟ ਹੁੰਦਾ ਹੈ, ਜਿਸ ਦੇ ਕਰਕੇ ਅੱਗ ਇੰਨੀ ਕੁ ਜ਼ਿਆਦਾ ਫੈਲ ਜਾਂਦੀ ਹੈ ਕਿ ਝੁੱਗੀਆਂ ਝੌਂਪੜੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ। ਹਾਲਾਂਕਿ ਇੱਕ ਮਹਿਲਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਕਿਸੇ ਸ਼ਖਸ ਦੇ ਵੱਲੋਂ ਦਾ.ਰੂ ਪੀ ਕੇ ਉਹਨਾਂ ਦੀਆਂ ਝੁੱਗੀਆਂ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਜਿਸ ਦੇ ਕਾਰਨ ਸਾਰੀਆਂ ਝੁੱਗੀਆਂ ਸੜ ਕੇ ਸਵਾਹ ਹੋ ਜਾਂਦੀਆਂ ਨੇ। ਔਰ ਫਾਇਰ ਬ੍ਰਿਗੇਡ ਵਾਲਿਆਂ ਨੇ ਵੀ ਦੱਸਿਆ ਕਿ ਕਿਸੇ ਨੇ ਦਾ.ਰੂ ਪੀ ਕੇ, ਸ਼ਰਾਬ ਦੇ ਵਿੱਚ, ਨਸ਼ੇ ਦੇ ਵਿੱਚ ਧੁੱਤ ਹੋ ਕੇ ਇਹਨਾਂ ਝੁੱਗੀਆਂ ਨੂੰ ਅੱਗ ਲਗਾ ਦਿੱਤੀ ਗਈ। ਫਿਲਹਾਲ ਅੱਗ ਨੂੰ ਕਾਬੂ ਕਰਕੇ ਕਹਿ ਸਕਦੇ ਹਾਂ ਕਿ ਮਸਲਾ ਸੁਲਝਾ ਦਿੱਤਾ ਗਿਆ ਹੈ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਾਫੀ ਜ਼ਿਆਦਾ ਉਹਨਾਂ ਗਰੀਬ ਲੋਕਾਂ ਦਾ ਨੁਕਸਾਨ ਜ਼ਰੂਰ ਹੋਇਆ ਜਿਨ੍ਹਾਂ ਦੇ ਇਹ ਰਹਿਣ ਬਸੇਰੇ ਸੀ। ਤਾਂ ਉਹ ਇੱਕ ਵਾਰ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ।
ਸੋ ਸਾਡੇ ਕੋਲ ਕੋਈ ਨੌ ਵੱਜ ਕੇ ਪਚਵੰਜਾ ਮਿੰਟ 'ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਅ, ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਕਿ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ ਦੋ ਢਾਈ ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਜੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਦੂ- ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਵੀ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਮੈਂਬਰ ਸੀਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਅ, ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਦਿੱਤੀ ਜਾਂ ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ।